ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਸੱਜਰ ਵੀ ਦਿਖਾਵਾਂਗੇ, ਤੋਕੜ ਗੱਬਣ ਵੀ ਦਿਖਾਵਾਂਗੇ ਤੇ ਗੱਬਣ ਵੀ ਦਿਖਾਵਾਂਗੇ। ਇੱਕ ਆਹ ਵਾਲੀ ਵੈੜ ਤੁਹਾਨੂੰ ਜਰਸੀ, ਤੁਹਾਨੂੰ ਤੋਕੜ ਗੱਬਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਸੋਹਣੇ ਕੱਦ ਕਾਠ ਵਾਲੀ ਆ ਜਰਸੀਆਂ ਦੇ ਹਿਸਾਬ ਨਾਲ। ਤੇ ਦੋ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਗੁਰੂ ਰਾਮਦਾਸ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰੀ ਫਿਰ,
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ।
ਹਾਂਜੀ,
ਅੱਜ ਹੈਗੀਆਂ ਆਪਣੇ ਕੋਲ ਟੋਟਲ ਚਾਰ ਗਾਵਾਂ ਹਨਾ?
ਚਾਰ ਹੈ। ਹਾਂਜੀ, ਦੋ ਸੂਈਆਂ ਤੇ ਇੱਕ ਤੋਕੜ ਗੱਭਣ ਜੇ, ਇੱਕ ਸੂਣ ਵਾਲੀ ਹੈ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਤੋਂ ਕਰ ਲਓ।
ਤੇ ਚਲੋ ਸ਼ੁਰੂਆਤ ਫਿਰ ਇੱਥੋਂ ਹੀ ਕਰ ਲਈਏ ਹਨਾ।
ਹਾਂਜੀ ਹਾਂਜੀ।
ਕਿੰਨੇ ਕੁ ਚਿਰ ਦੀ ਸੂਈ ਹੈ?
ਇਹਨੂੰ ਆ ਵੇਖ ਲਓ, ਕੋਈ ਦਸ ਪੰਦਰਾਂ ਦਿਨਾਂ ਦਾ ਹੋਊਗਾ ਬੱਚਾ ਜੀ।
ਠੀਕ ਹੈ।
ਹਾਂਜੀ ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਜੀ?
ਇਹਦੇ ਕੋਲ ਬੱਚੇ ਦਾ ਪਾ ਕੇ ਬਾਰਾਂ ਕਿਲੋ ਜੀ।
ਤਿਆਰ ਬਿਲਕੁਲ?
ਹਾਂਜੀ, ਤਿਆਰ, ਮੂੰਹੋਂ ਚਾਰ ਦੰਦ ਜੀ, ਪਿਓਰ ਚਾਰ ਦੰਦ ਹੈ, ਕੱਲ੍ਹ ਹੀ ਆਈ ਸਾਡੀ ਕੋਲ।
ਅੱਛਾ, ਚਾਰ ਦੰਦ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਤੇ ਆ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਥਾਣਾ ਥਾਣਾ ਦਾ ਸਾਈਜ਼ ਗੈਪ ਜਿਹੜਾ ਇਹਦਾ ਕਾਫੀ ਚੰਗਾ। ਆਹ ਦੇਖ ਸਕਦੇ ਥਾਣੇ ਦੇ ਇੱਕ ਵਾਰੀ ਲਾਗੇ ਤੋਂ। ਤੋਰ ਦੋ ਫਿਰ।
ਦੰਦ ਦਿਖਾ ਦਿਓ।
ਬਾਰਾਂ ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ, ਸੂਆ ਇਹਦਾ ਪਹਿਲਾ, ਮੂੰਹ ਜਿਹੜੀ ਚਾਰ ਦੰਦ। ਦੰਦ ਵੀ ਕਰਾ ਦਿਓ ਚੈੱਕ ਇਹਦੇ। ਹਾਂ, ਦੇਖ ਸਕਦੇ ਪਿਓਰ ਚਾਰ ਦੰਦ ਆ, ਲੈ ਜਾਓ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਦੇ ਦਈਏ ਚਾਲੀ ਦੀ।
ਚਾਲੀ ਹਜ਼ਾਰ ਦੀ ਕਿ ਕਰ ਦਈਏ ਛੋਟ ਛੱਡ?
ਹਾਂਜੀ ਹਾਂਜੀ, ਕਰ ਦੋ ਜਿੰਨੀ ਕਰਨੀ ਹੈ,
ਪੰਜ ਹਜ਼ਾਰ ਹੀ ਛੱਡ ਦਈਏ।
ਦੇ ਦਾਂਗੇ ਪੈਂਤੀ ਦੀ, ਫਿਰ ਇਹਦੇ ਵਿੱਚੋਂ ਛੋੜ ਹੀ ਹੋਣੀ ਜੀ ਹੁਣ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਪੈਂਤੀ 'ਚ ਛੋੜ ਹੀ ਹੋਣੀ ਜੀ।
ਇਹ ਜੈਸਨੋ ਵਾਲਾ ਕੰਮ ਹੀ ਹੈ ਕਿ।
ਆ ਜੱਸ ਨੌ ਵਾਲਾ ਜੀ।
ਠੀਕ ਹੈ।
ਹਾਂਜੀ
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਜੀ,
ਹਾਂਜੀ, ਇਹ ਵੀ ਸੂਈ ਜੇ, ਇਹਦੇ ਮਗਰ ਹੀ ਬੱਚਾ ਜੀ।
ਇਹਦੇ ਮਗਰ ਕੀ ਆ? ਇਹਦੇ ਮਗਰ ਵੱਛਾ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੀ?
ਇਹਦੇ ਕੋਲ ਵੀਰ ਜੀ ਬੱਚੇ ਦਾ ਪਾ ਕੇ ਜਿਹੜਾ ਦਿਖਾਲਾ ਨਾ, ਉਹ ਵੀਹ ਲੀਟਰ ਦਾ ਜੀ, ਬੱਚੇ ਦਾ ਪਾ ਕੇ ਅਠਾਰਾਂ ਕਿਲੋ ਹੋਊਗਾ ਜੀ, ਪੱਕਾ ਤਿਆਰ ਜੀ।
ਅੱਛਾ, ਪੱਕਾ ਤਿਆਰ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਆਹ ਬੱਚਾ ਇਹਦੇ ਮਗਰ। ਤੇ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆ ਲਾਗੇ ਤੋਂ, ਹਵਾਨੇ ਤੇ ਨਾੜਾਂ ਜਿਹੜੀਆਂ ਚੰਗੀਆਂ ਬਰੀਕ ਬਰੀਕ। ਲੈ ਜਾਓ ਜੀ।
ਧਿਆਨ ਨਾਲ।
ਅੱਜ ਲੈ ਆਓ। 18ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਮੌਕੇ ਤੇ ਹੈਗਾ ਇਹਦੇ ਕੋਲ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹ ਦੇ ਦਈਏ ਪਚਵੰਜਾ ਦੀ ਜੀ, ਕਰ ਦਿਓ ਜਿੰਨੀ ਕਰਨੀ ਹੈ।
ਕਰ ਦਿਓ ਕੋਈ ਛੋਟ ਛਾਟ। ਬਵੰਜਾ ਦੀ ਦੇ ਦਈਏ?
ਬਵੰਜਾ ਦੀ ਨਾ ਦੇਈਏ, ਪੰਜਾਹ ਦੀ ਦੇਈਏ ਜੀ।
ਅੱਛਾ, ਪੰਜਾਹ ਦੀ ਦੇ ਦਈਏ।
ਆਹ ਪੰਜਾਹ ਦੀ, ਪੰਜਾਹ ਦੇ ਵਿੱਚੋਂ ਮਾਨ ਤਾਨ ਕਰ ਦਾਂਗੇ ਵੀਰ ਭਰਾ ਕੋਈ ਆਊਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਤੋਕੜ ਗੱਬਣ। ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀਰ ਜੀ ਸੱਤਾਂ ਮਹੀਨਿਆਂ ਦੀ ਜੇ, ਉਹਨਾਂ ਦੇ ਘਰੋਂ ਦੁੱਧ ਅੱਠ ਕਿਲੋ ਚੋ ਕੇ ਲਿਆਂਦਾ ਜੇ, ਇੱਥੇ ਆਣ ਕੇ ਅਸੀਂ ਟੀਕਾ ਲਵਾਇਆ, ਕੱਲ੍ਹ ਆਈ ਤੇ ਦੁੱਧੋਂ ਘਟ ਗਈ ਜੇ, ਠੰਡਾ ਟੀਕਾ ਲਵਾਇਆ ਜੀ, ਕਿਉਂ ਬਾਂਹ ਬੂਹ ਪਈ ਦਾ ਉਹਦਾ ਤੁਹਾਨੂੰ ਪਤਾ ਫਰਕ ਪੈਂਦਾ।
ਅੱਛਾ। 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 ਅੱਛਾ, ਠੰਡੇ ਟੀਕਾ ਲਵਾਇਆ ਨਾ। ਤੇ ਤੇਰਾ ਚੈੱਕ ਪਾਸ ਕਰਵਾਈ ਹੱਥੇ ਹੀ?
ਚੈੱਕ ਪਾਸ ਕਰਾ ਕੇ ਇੱਥੇ ਮੇਰੇ ਘਰ ਵੀ ਹੋਈ ਆ, ਜਿਹੜੇ ਵੀਰ ਭਰਾ ਨੇ ਖੜਨੀ ਉਹ ਵੀ ਕਰਾ ਕੇ ਖੜੇ, ਜੇ ਆਪਣੇ ਘਰ ਖੜਨੀ ਕੇ ਕਰਾਉਣੀ ਆ ਤੇ ਉਦੋਂ ਜਾ ਕੇ ਸਾਨੂੰ ਦੱਸ ਦੇ ਵੀ ਵੀਰ, ਇੱਕ ਦੋਵਾਂ ਦਿਨਾਂ ਦੇ ਵਿੱਚ ਹੀ।
ਹਾਂਜੀ। ਇੱਕ ਦੋ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਦੱਸ ਤੇ ਜੋ ਵੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ। ਦੁੱਧੋਂ ਘਟ ਗਈ ਜੇ, ਦੁੱਧ ਅੱਠ ਕਿਲੋ ਚੋ ਕੇ ਲਿਆਂਦਾ ਇਹ ਤੋਂ, ਦੁੱਧੋਂ ਘਟ ਗਈ ਜੇ, ਦੁੱਧ ਹੁਣ ਪੰਜ ਕਿਲੋ ਜੀ।
ਹੁਣ ਕਿੰਨਾ ਹੈ? ਬਾਕੀ ਚਲੋ ਹੁਣ ਇਹਨੂੰ ਛੱਡਣਾ ਵੀ ਆ।
ਛੱਡਣਾ ਹੀ ਆ ਉਹ ਜੀ, ਇਹ ਅੱਠਵਾਂ ਮਹੀਨਾ ਲੱਗ ਜਾਣਾ ਗਾਂ, ਸੱਤਵਾਂ ਲੱਖ ਤੇ ਜਾਣ ਡਿਆ ਜੀ।
ਸੱਤਵਾਂ ਲੱਗਣ, ਸੱਤਵਾਂ ਚੱਲਣ ਦਿਆ ਜੇ, ਸੱਤਵਾਂ ਲੱਗਾ ਆ। ਤੋਰੋ ਹਾਂ ਫਿਰ ਇੱਕ ਵਾਰੀ।
ਪਿਓਰ ਜਰਸੀ ਜੀ।
ਅੱਜ ਲੈ ਆਓ ਜੀ। ਬਾਕੀ ਥੱਲਿਓਂ ਚੰਗੀ ਭਰੂਗੀ ਜਿੱਦਣ ਇਹ ਤਿਆਰ ਹੋਈ। ਤੇ ਥਾਣੇ ਦੇ ਦੇਖ ਸਕਦੇ ਜੇ ਲਾਗੇ ਤੋਂ ਆਪਾਂ। ਸੂਆ ਇਹਦਾ ਪਹਿਲਾਂ ਹੀ?
ਪਹਿਲਾ ਸੂਆ ਹਲਕਾ, ਦੂਸਰਾ ਸੂਆ, ਪਹਿਲੇ ਸੂਏ ਘਰ ਵਾਲਿਆਂ ਦੇ ਪੰਦਰਾਂ ਕਿਲੋ ਦੁੱਧ ਚੋਂਦੇ ਰਹੇ ਜੀ।
ਅੱਛਾ, ਐਰ ਕਿਤੇ ਦੁੱਧ ਹੋਰ ਵੱਧ ਜਾਊਗੀ।
ਹਾਂਜੀ ਹਾਂਜੀ।
ਤੇ
ਅਰਕਾ ਤਾਂ ਵਧੂਗੀ ਜੀ, ਰਾਜੀ ਰੂਜੀ ਆ, ਪਿਓਰ ਜਰਸੀ ਹੈਗੀ।
ਤੇ ਮੁੱਲ ਫਿਰ ਇਹਦਾ
ਇਹ ਦੇ ਦਈਏ ਵੀ ਚਾਲੀ ਦੀ,
ਘਰ ਤੋਂ ਥੋੜੀ ਬਾਤ ਛੋਟ ਛਾੜ।
ਕਰ ਦੋ ਜਿੰਨੀ ਕਰਨੀ ਹੈ। ਇਹ ਦੋ ਮਹੀਨੇ ਦੀ ਲਾਟਰੀ ਆ, ਦੋਵਾਂ ਮਹੀਨਿਆਂ ਨੂੰ ਕਰ ਦੋ, ਇੱਕੋ ਹੀ ਗੱਲ ਦੇ ਦਾਂਗੇ, ਪੈਂਤੀ ਦੀ ਦੇ ਦਾਂਗੇ, ਦੇ ਦਾਂਗੇ।
ਇੱਕੋ ਗੱਲ ਕਰੀਏ ਫਿਰ ਪੈਂਤੀ ਦੀ ਪੂਰੇ ਦੀ। ਠੀਕ ਆ। ਥੋੜਾ ਚਿਰ ਸਾਗ ਸਾਂਭਣੀ ਪੈਣੀ ਆ, ਛੇ ਸੱਤਾਂ ਮਹੀਨੇ ਦੀ ਗੱਭਣ ਆ ਹੁਣ ਜਿਹੜੀ ਆ।
ਦੋ ਮਹੀਨੇ ਵੀਰ ਜੀ ਸਾਹਮਣੇ ਪੈਣੀ, ਅੱਠਵਾਂ ਲੱਗਣ ਹੀ ਵਾਲਾ।
ਹਾਂਜੀ। ਤੇ ਆ ਜਿਹੜੀ ਆ
ਇਹ ਦੂਸਰਾ ਸੂਆ ਸੂਣ ਵਾਲੀ ਜੀ, ਇਹਦੇ ਤਿੰਨ ਤਰੀਕ ਨੂੰ ਨੌ ਮਹੀਨੇ ਹੋਣੇ ਜੇ, ਲਾ ਲਓ ਵੀ ਤਿੰਨ ਚਾਰ ਦਿਨ, ਪੰਦਰਾਂ ਦਿਨ ਲੈ ਜੂਗੀ।
ਇਹ ਕਿੰਨਾ ਕੁ ਲੈ ਜੂ ਟਾਈਮ? ਅੱਛਾ, ਤੋਰੋ ਫਿਰ ਇਹਨੂੰ। ਤੇ ਇਹ ਦੁੱਧ ਕਿੰਨਾ ਕੱਢੀ ਜਾਊਗੀ?
ਇਹਨੇ ਵੀ ਦੁੱਧ ਪਹਿਲੇ ਸੂਏ ਜਾਂਦੇ ਸੀ ਤੇਰਾਂ ਚੌਦਾਂ ਕਿਲੋ ਕੱਢਿਆ ਜੀ।
ਅੱਛਾ,
ਹਾਂਜੀ, ਇੱਕੋ ਘਰੋਂ ਲਈਆਂ ਦੋਵੇਂ।
ਠੀਕ ਆ।
ਹਾਂਜੀ।
ਹਾਂਜੀ, ਲੈ ਆਓ ਜੀ।
ਬਣੋ ਬਣੋ ਚੰਗੀ ਜੇ ਤਰ੍ਹਾਂ। ਵੇਖੋ,
ਤੇ ਇਹਦਾ ਫਿਰ ਮੁੱਲ
ਇਹ ਵੀ ਚਾਲੀ ਦੀ ਦੇ ਦਈਏ।
ਚਾਲੀ ਹਜ਼ਾਰ ਦੀ ਕਰ ਦੋ, ਛੋਟ ਛਾੜ ਹੋਰ
ਹਾਂਜੀ, ਕਰ ਦਿਓ ਜਿੰਨੀ ਕਰਨੀ ਤੁਸੀਂ, ਅੱਗੇ ਕੀਤੀ ਤੁਸੀਂ ਕਰ ਦਿਓ।
ਫਿਰ ਜਾਂਦੀ ਆ ਉਹੀ ਇੱਕੋ ਵੱਟਾ ਹੀ ਆ ਚੱਲਣ ਦਿਆ ਜਿਹੜਾ ਅੱਜ ਉਹੀ ਪੈਂਤੀ ਵਾਲਾ ਹੀ ਕੰਮ ਚੱਲਣ ਦਿਆ ਅੱਜ ਦਾ।
ਪੈਂਤੀ ਤੇ ਜਾਣ ਦਾਂਗੇ, ਕੋਈ ਨਹੀਂ, ਸਾਂਭ ਦੇ ਮੁੱਲ ਛੱਡ ਦੇਵਾਂਗੇ ਜੀ। ਵੀਰ ਜੀ, ਇਹ ਦਸਾਂ ਦਿਨਾਂ ਨੂੰ ਬਾਰਾਂ ਨੂੰ ਸੂੰਦੀ ਆ, ਇਹੋ ਜਿਹੀਆਂ ਵੱਛੀਆਂ ਪੰਜਾਹ ਪਚਵੰਜਾ ਹਜ਼ਾਰ ਤੋਂ ਘੱਟ ਨਹੀਂ ਮਿਲਣੀ।
ਅੱਛਾ। ਹਾਂਜੀ ਹਾਂਜੀ
ਉਹਨੇ ਦੋ ਮਹੀਨੇ ਸਾਂਭ ਕੇ ਉਹ ਵੱਛੀ ਵੀ ਸੱਠ ਪੈਂਹਠ ਹਜ਼ਾਰ ਦੀ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਬਾਕੀ ਚਲੋ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਹਨਾ।
ਸਾਡੇ ਘਰੋਂ ਆਣ ਕੇ ਇੱਥੇ ਵੀਰ ਜੀ ਜਿਹੜੀਆਂ ਸੂਈਆਂ ਸਵਾਈਆਂ ਚਵਾ ਕੇ ਖੜਨ, ਦੋ ਡੰਗ ਚਾਰ ਡੰਗ ਚਵਾ ਖੜਨ।
ਹਾਂਜੀ,
ਜੇ ਨਹੀਂ ਕੋਈ ਵੀਰ ਭਰਾ ਆ ਸਕਦਾ, ਵੀਡੀਓ ਕਾਲ ਤੇ ਚਵਾ ਸਕਦਾ ਜੀ।
ਠੀਕ ਆ।
ਇਹ ਗੱਭਣ ਆ, ਆਪਣੀ ਇੱਥੋਂ ਚੈੱਕ ਕਰਾਉਣੀ, ਇੱਥੇ ਡਾਕਟਰ ਲਿਆ ਕੇ ਕਰਾ ਸਕਦਾ।
ਹਾਂਜੀ,
ਜੇ ਆਪਣੇ ਘਰ ਕਰਕੇ ਕਰਾਉਣੀ ਆ ਤੇ ਦੋਵਾਂ ਦਿਨਾਂ ਦਾ ਟਾਈਮ ਹੈ, ਦੋਵਾਂ ਦਿਨਾਂ ਦੇ ਵਿੱਚ ਸਾਨੂੰ ਦੱਸ ਦਿਓ।
ਦੋਵਾਂ ਦਿਨਾਂ ਦਾ ਟਾਈਮ ਹੈ ਹਨਾ।
ਹਾਂਜੀ।
ਤੇ ਬਾਕੀ ਇੱਥੋਂ ਆਪਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।